ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਨੇ ਘੰਟੇ ਡੇਢ ਘੰਟੇ ਤੋਂ ਹਰਪਾਲ ਸਿੰਘ ਤੋਂ ਗੁਰੂ ਜਸ ਸੁਣਿਆ, ਗੁਰੂ ਇਤਿਹਾਸ ਸੁਣਿਆ। ਉਹਨੇ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਦਸਵੇਂ ਪਾਤਸ਼ਾਹ ਦੀ ਸਿੱਖੀ ਨੂੰ ਮੁੜ satguru ram singh ਸੱਚੇ ਪਾਤਸ਼ਾਹ ਨੇ ਸੁਰਜੀਤ ਕੀਤਾ, ਕਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਗੁਰਬਾਣੀ ਦਾ ਸਤਿਕਾਰ ਕਰਾਇਆ, ਕਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਨਸ਼ਿਆਂ ਤੋਂ ਛੁਡਾ ਕੇ ਨਾਮ ਦੇ ਨਾਲ ਜੋੜਿਆ। ਤੇ ਹੁਣੇ ਸੂਬਾ ਜੀ ਗੱਲ ਕਰਦੇ ਸੀ ਕਿ ਕਿਸ ਤਰ੍ਹਾਂ Maisar Khana ਸਾਰਾ ਪਿੰਡ ਹੀ ਕੂਕਿਆਂ ਦਾ ਸੀ। ਅੱਜ ਵੀ ਤੁਹਾਡੇ ਕੋਲ ਇਹ ਆਏ ਹਾਂ ਤੇ ਆਪਾਂ ਇਸੇ ਗੱਲ 'ਤੇ ਨਾ ਰਹੀਏ ਕਿ ਇਹ ਸਾਰਾ ਪਿੰਡ ਕੂਕਿਆਂ ਦਾ ਹੁੰਦਾ ਸੀ। ਪਹਿਲੀ ਗੱਲ ਤੇ ਮੈਂ ਅਰਜ਼ ਕਰਨੀ ਚਾਹੁੰਦਾ ਕਿ kuke ਤੇ ਸਿੱਖ ਪੰਥ ਕੋਈ ਵੱਖਰਾ ਨਹੀਂ। ਕੋਈ ਆਪਣੀਆਂ ਰੋਟੀਆਂ ਸੇਕਣ ਨੂੰ ਕੋਈ ਆਖੀ ਜਾਵੇ ਕਿ kuke ਸਿੱਖ ਨਹੀਂ, ਉਹਨਾਂ ਤੋਂ ਆਪਾਂ ਨੂੰ ਸਰਟੀਫਿਕੇਟ ਵੀ ਨਹੀਂ ਲੈਣਾ। ਪਰ kuke ਬਣਨਾ ਤਾਂ ਬੜਾ ਸੌਖਾ ਹੈ। kuke ਬਣ ਕੇ ਆਪਾਂ ਚੰਗੇ ਇਨਸਾਨ ਬਣਦੇ ਹਾਂ, ਆਪਾਂ ਚੰਗੀ ਸਫਲਤਾ ਦੇ ਰਸਤੇ 'ਤੇ ਤੁਰਦੇ ਹਾਂ। ਸਮਾਂ ਅੰਮ੍ਰਿਤ ਵੇਲੇ ਦਾ, ਸਾਡੇ ਸਾਰਿਆਂ ਲਈ ਅੰਮ੍ਰਿਤ ਵੇਲੇ ਦਾ ਸਮਾਂ ਹੈ। ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੀਏ। ਜੇ ਸਾਡੇ ਬੱਚਿਆਂ ਨੂੰ ਗੁਰਬਾਣੀ ਨਹੀਂ ਆਉਂਦੀ ਤੇ ਗੁਰਬਾਣੀ ਦੇ ਨਾਲ ਜੋੜੀਏ। ਗੁਰਬਾਣੀ ਵਰਗੀ ਗੁਰਬਾਣੀ ਤਾਂ ਉੱਤੇ ਹੋਰ ਕੋਈ ਸਿੱਖਿਆ ਨਹੀਂ। ਜਦੋਂ ਅਸੀਂ ਗੁਰਬਾਣੀ ਨਾਲ ਜੁੜ ਜਾਵਾਂਗੇ, ਸੁੱਖ ਸਾਡੇ ਮਗਰ ਆਪੇ ਹੀ ਲੱਗ ਜਾਣਗੇ। ਸੋ ਜਿਹੜੇ ਬੱਚਿਆਂ ਨੂੰ ਗੁਰਬਾਣੀ ਨਹੀਂ ਆਉਂਦੀ, ਤੁਸੀਂ ਸਾਰੇ ਪੰਜਾਬੀ ਪੜ੍ਹਨ ਵਾਲੇ ਹੋ, ਸਾਡੇ ਵੱਡੇ ਭਾਗ ਨੇ। ਸਾਡਾ ਜਨਮ ਉਸ ਪ੍ਰਦੇਸ਼ ਵਿੱਚ ਹੋਇਆ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣਾ ਸਮਾਂ ਬਿਤਾਇਆ, ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਕਿਰਪਾ ਕੀਤੀ ਹੈ। ਸੋ ਪੰਜਾਬ ਤੇ ਗੁਰੂਆਂ ਦੇ ਨਾਂ 'ਤੇ ਹੈ। ਜਿਨ੍ਹਾਂ ਨੂੰ ਗੁਰਬਾਣੀ ਨਹੀਂ ਆਉਂਦੀ, ਕਿਰਪਾ ਕਰੋ ਉਹਨਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਅੱਜ ਕੱਲ੍ਹ ਸਾਡੇ ਕੋਲ ਸਾਰੇ ਸਾਧਨ ਮੁਹੱਈਆ ਨੇ, ਜਿੱਥੇ ਆਖੋਗੇ ਅਸੀਂ ਸੇਵਾ ਕਰਨ ਨੂੰ ਹਾਜ਼ਰ ਹਾਂ, ਇੱਥੇ ਬੰਦਾ ਵੀ ਭੇਜ ਦਿਆਂਗੇ, ਨਹੀਂ ਤਾਂ ਬੰਦਾ ਭੇਜਣ ਦੀ ਵੀ ਅੱਜ ਕੱਲ੍ਹ ਤਾਂ ਲੋੜ ਨਹੀਂ। ਤੁਹਾਡੇ ਬੱਚਿਆਂ ਨੇ ਪਿਛਲੇ 2-3 ਸਾਲ ਵਿੱਚ ਕਰੋਨਾ ਦੇ ਸਮੇਂ ਵਿੱਚ ਔਨਲਾਈਨ ਪੜ੍ਹਾਈਆਂ ਕੀਤੀਆਂ ਨੇ। ਆਪਾਂ ਔਨਲਾਈਨ ਬੱਚਿਆਂ ਨੂੰ ਗੁਰਬਾਣੀ ਸਿਖਾਈਏ, ਬੱਚਿਆਂ ਨੂੰ ਨਾਮ ਦੇ ਨਾਲ ਜੋੜੀਏ। ਜਿਹੜਾ ਬੱਚਾ ਨਾਮ ਤੇ ਗੁਰਬਾਣੀ ਨਾਲ ਜੁੜ ਜਾਏਗਾ, ਉਹ ਆਪਣੇ ਰਸਤੇ ਤੋਂ ਭਟਕਦਾ ਨਹੀਂ ਕਦੀ। ਉਹ ਮਾੜੀਆਂ ਆਦਤਾਂ ਤੋਂ ਆਪੇ ਹੀ ਬਚ ਜਾਏਗਾ, ਉਹ ਕਿਸੇ ਨਸ਼ੇ ਨਾਲ ਨਹੀਂ ਲੱਗਦਾ, ਕੋਈ ਗਲਤ ਕੰਮ ਨਹੀਂ ਕਰਦਾ। ਕਿਉਂਕਿ ਜਦੋਂ ਅਸੀਂ ਗੁਰਬਾਣੀ ਨਾਲ ਜੁੜੇ ਹਾਂ, ਗਲਤ ਕੰਮ ਕਰਨ ਲੱਗਿਆਂ ਸਾਨੂੰ ਆਪੇ ਹੀ ਲੱਗ ਜਾਂਦਾ ਕਿ ਮਨਾ ਇਹ ਤੂੰ ਕੀ ਕੰਮ ਕਰਨ ਲੱਗਾ, ਤੂੰ ਅੱਗੇ ਜਾ ਕੇ ਤੂੰ ਲੇਖਾ ਦੇਣਾ। ਉਸ ਗੁਰਬਾਣੀ ਦਾ ਸਤਿਕਾਰ satguru ram singh ਨੇ ਕਰਾਇਆ। ਤੇ ਜੇ ਅਸੀਂ ਇਹ ਅਖਵਾਉਂਦੇ ਹਾਂ ਕਿ ਇਹ ਪਿੰਡ ਕੂਕਿਆਂ ਦਾ ਸੀ, ਤੇ ਮੇਰੀ ਹੁਣ ਵੀ ਬੇਨਤੀ ਹੈ ਕਿ ਆਪਾਂ ਸਾਰੇ ਨਾਲ ਜੁੜੀਏ। ਇਸ ਤੋਂ ਵੱਡੀ ਹੋਰ ਕੋਈ ਖੁਸ਼ੀ ਨਹੀਂ ਹੋਏਗੀ। ਮੇਲੇ ਕੀਤੇ ਆਪਾਂ, ਦੀਵਾਨ ਲਾਇਆ, ਪ੍ਰਸ਼ਾਦਾ ਪਾਣੀ ਛਕਿਆ, ਆਪਾਂ ਸੁਣ ਕੇ ਚਲੇ ਗਏ, ਜਿਹੋ ਜਿਹੇ ਆਏ ਸੀ ਚਲੇ ਗਏ। ਫਿਰ ਉਸ ਚੀਜ਼ ਦਾ ਕੋਈ ਬਹੁਤਾ ਲੰਮਾ ਚੌੜਾ ਫਾਇਦਾ ਨਹੀਂ ਹੋਇਆ। ਅਸੀਂ ਵੀ ਆਏ ਇੱਥੇ ਗੱਲਾਂ ਕਰਕੇ ਤੁਰ ਗਏ, ਪਰ ਆਪਾਂ ਉਸ ਚੀਜ਼ ਨੂੰ ਅੱਗੇ ਤੁਰੀਏ। ਜਿਸ ਤਰ੍ਹਾਂ ਵੀ ਆਖੋਗੇ, ਸੂਬਾ ਜੀ ਇੱਥੇ ਨੇ, ਅਸੀਂ ਸੇਵਾ ਕਰਨ ਨੂੰ ਹਾਜ਼ਰ ਹਾਂ। ਇਹ ਤੁਰਨਾ ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕਰਦੇ ਹੁੰਦੇ ਸੀ, satguru jagjit singh ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਦਿਆਂ ਹੋਇਆਂ ਪਾਤਸ਼ਾਹ ਹੁਕਮ ਕਰਦੇ ਹੁੰਦੇ ਸੀ, ਕਿਸੇ ਵੀ ਕੌਮ, ਕੋਈ ਵੀ ਦੇਸ਼, ਉਹਨਾਂ ਦਾ ਫਿਊਚਰ, ਉਹਨਾਂ ਦਾ ਭਵਿੱਖ ਨੌਜਵਾਨਾਂ ਦੇ ਹੱਥ ਵਿੱਚ ਹੁੰਦਾ। ਤੇ ਇਹ ਜੁੜਨਾ ਤੁਸੀਂ ਨੌਜਵਾਨਾਂ ਨੇ ਹੈ। ਜੇ ਇੱਕ ਬਦਲਾਵ ਆਉਣਾ, ਉਹ ਨੌਜਵਾਨਾਂ ਵਿੱਚ ਬਦਲਾਵ ਆਉਣਾ। ਇਹ ਬੜੀਆਂ ਗੱਲਾਂ ਕਰਦੇ ਨੇ, ਸਾਰੀ ਦੁਨੀਆ ਵਿੱਚ ਇਹ ਗੱਲਾਂ ਹੁੰਦੀਆਂ ਨੇ, ਸਾਰੇ ਦੇਸ਼ ਵਿੱਚ ਕਿ ਸਭ ਤੋਂ ਜ਼ਿਆਦਾ ਨਸ਼ਾ ਪੰਜਾਬ ਵਿੱਚ। ਆਪਾਂ ਉਸ ਚੀਜ਼ ਤੋਂ ਆਪਾਂ ਬਹੁਤ ਅੱਗੇ ਉੱਠਣਾ। ਜੇ ਸਭ ਤੋਂ ਅੱਗੇ ਲੱਗਦੇ ਨੇ, ਉਹ ਵੀ ਪੰਜਾਬੀ ਲੱਗਦੇ ਨੇ, ਉਹ ਵੀ ਸਿੱਖ ਲੱਗਦੇ ਨੇ। ਸੋ ਆਪਾਂ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਹਟਾ ਕੇ ਆਪਾਂ ਗੁਰਬਾਣੀ ਦੇ ਨਾਲ ਜੋੜਨਾ। ਜਦੋਂ ਅਸੀਂ ਗੁਰਬਾਣੀ ਦੇ ਨਾਲ ਜੁੜ ਗਏ, ਅਸੀਂ ਨਾਮ ਦੇ ਨਾਲ ਜੁੜ ਗਏ, ਸੁੱਖ ਸਾਡੇ ਮਗਰ ਆਪੇ ਹੀ ਆ ਜਾਣਗੇ। ਸੋ ਇਹ ਪਰਿਵਾਰ ਹੈ satguru ram singh ਦਾ, ਇਹ ਪਰਿਵਾਰ ਹੈ satguru jagjit singh ਦਾ। ਅਸੀਂ ਇਕੱਠੇ ਜੁੜ ਕੇ ਬਹੀਏ, ਅਸੀਂ ਨਾਮ ਸਿਮਰਨ ਕਰੀਏ, ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸਾਂਝੀ ਹੋਈਏ ਤਾਂ ਕਿ ਕੋਈ ਦੁਖੀਆ ਰਹੇ ਨਾ। ਸੋ ਇੱਥੇ ਆਏ ਹਾਂ, ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਣੇ ਨੌਜਵਾਨ ਕੋਈ ਅੱਗੇ ਲਾਓ, ਜਿਹੜੇ ਅੱਗੇ ਲਾਉਣਗੇ, ਜੋ ਸਾਡੇ ਵੱਲੋਂ ਮਦਦ ਅਸੀਂ ਕਰਾਂਗੇ, ਉਹ ਅੱਗੇ ਲਾਉਣ। ਨੌਜਵਾਨਾਂ ਨੂੰ ਜੋੜਿਆ ਕਰੀਏ, ਆਪਾਂ ਇਕੱਠੇ ਹੋ ਕੇ ਬਹੀਏ, ਆਪਾਂ ਹਫ਼ਤੇ ਦੇ ਹਫ਼ਤੇ ਗੁਰਬਾਣੀ ਦੀ ਕਲਾਸ ਲੱਗੇ, ਆਪਾਂ ਇਹ ਸੁਣੀਏ ਸਾਡੇ ਕਿੰਨੇ ਬੱਚਿਆਂ ਨੂੰ ਜਪਜੀ Sahib ਦਾ ਪਾਠ ਆਉਂਦਾ, ਕਿੰਨੇ ਬੱਚੇ ਸਾਡੇ ਗੁਰੂ ਗ੍ਰੰਥ Sahib ਦਾ ਪਾਠ ਕਰ ਸਕਦੇ ਨੇ, ਕਿੰਨੇ ਬੱਚੇ ਸਾਡੇ ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰਦੇ ਨੇ, ਕਿੰਨੇ ਬੱਚੇ ਸਾਡੇ ਨਾਮ ਸਿਮਰਨ ਕਰਦੇ ਨੇ। ਸੋ ਇਸ ਪਾਸੇ ਨੂੰ ਤੁਰੀਏ, ਫਿਰ ਅਸੀਂ ਵੀ ਸਮਝਾਂਗੇ ਕਿ ਸਾਡਾ ਵੀ ਇੱਥੇ ਆਉਣਾ ਸਫਲ ਹੋਇਆ, ਤੁਹਾਡਾ ਵੀ ਇੱਥੇ ਇਕੱਠੇ ਹੋਣਾ ਸਫਲ ਹੋਇਆ। ਸੋ ਇੰਨੀ ਅਰਜ਼ ਕਰਕੇ ਸਾਰੀ ਸੰਗਤ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬੈਠ ਕੇ ਇਹ ਕੀਰਤਨ ਸੁਣਿਆ, ਤੁਸੀਂ ਇਹ ਸ਼ਬਦ ਸੁਣਿਆ, ਤੁਸੀਂ ਹਰਜਸ ਸੁਣਿਆ, ਤੁਸੀਂ satguru ram singh ਸੱਚੇ ਪਾਤਸ਼ਾਹ ਦਾ ਜਸ ਸੁਣਿਆ। ਸੋ ਇੰਨੀ ਅਰਜ਼ ਕਰਕੇ ਤੁਹਾਡੇ ਸਾਰਿਆਂ ਤੋਂ ਆਗਿਆ ਲੈਣਾ। ਜਿਸ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸਿੱਖੀ ਨਾਲ ਜੋੜਿਆ, ਜਿਨ੍ਹਾਂ ਦੀ ਗੋਦ ਦਾ ਅਸੀਂ ਆਨੰਦ ਮਾਣਿਆ, ਇੱਕ ਵਾਰੀ ਉਹਨਾਂ ਨੂੰ ਯਾਦ ਕਰਕੇ ਸਾਰੇ ਆਖੀਏ ਧੰਨ satguru jagjit singh ਸੱਚੇ ਪਾਤਸ਼ਾਹ।